ਜੇਕਰ ਤੁਸੀਂ ਜੂਨ ਦੇ ਮਹੀਨੇ ਚੂਚੇ ਪਾਉਣ ਬਾਰੇ ਸੋਚ ਰਹੇ ਹੋ ਤਾਂ ਤੁਸੀਂ ਇਹ ਵੀਡੀਓ ਪੂਰੀ ਦੇਖਿਓ। ਜੂਨ ਦੇ ਮਹੀਨੇ ਬੱਚੇ ਪਾਉਣ ਨਾਲ ਕੀ ਕੀ ਆਪਾਂ ਨੂੰ ਨੁਕਸਾਨ ਹੋ ਸਕਦੇ ਨੇ, ਕੀ ਕੀ ਆਪਾਂ ਨੂੰ ਅੱਗੇ ਜਾ ਕੇ ਜਿਹੜੀਆਂ ਦਿੱਕਤਾਂ ਆ ਸਕਦੀਆਂ ਨੇ, ਉਹ ਆਪਾਂ ਇਸ ਵੀਡੀਓ 'ਚ ਤੁਹਾਡੇ ਨਾਲ ਪੂਰੀਆਂ ਸਾਂਝੀ ਕਰਾਂਗੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਜਿਹੜਾ ਚੂਚਾ ਪਾਉਣ ਦਾ ਸਮਾਂ ਉਹ ਮਾਰਚ, ਅਪ੍ਰੈਲ ਜਾਂ ਫਿਰ ਮਈ ਸਹੀ ਹੁੰਦਾ ਗਾ। ਇਹ ਤਿੰਨ ਮਹੀਨੇ ਬੱਚਾ ਪਾਉਣ ਦਾ ਸਮਾਂ ਜਿਹੜਾ ਬਿਲਕੁਲ ਸਹੀ ਹੁੰਦਾ ਗਾ। ਇਹ ਮਹੀਨਿਆਂ 'ਚ ਬੱਚਾ ਪਾਇਆ ਹੋਇਆ ਪ੍ਰੋਪਰ ਜਿਹੜਾ ਸਰਦੀ ਸਟਾਰਟ ਹੋਣ ਤੋਂ ਪਹਿਲਾਂ ਪਹਿਲਾਂ ਉਹ ਆਂਡੇ ਤੇ ਆ ਜਾਂਦਾ ਗਾ। ਪਰ ਕਈ ਵੀਰ ਕਰਦੇ ਕਰਦੇ ਲੇਟ ਹੋ ਜਾਂਦੇ ਨੇਗੇ, ਉਹ ਜੂਨ ਦੇ ਮਹੀਨੇ 'ਚ ਲੈ ਆਉਂਦੇ ਨੇਗੇ। ਜਿਨ੍ਹਾਂ ਨੇ ਖਾਸ ਕਰਕੇ ਆਂਡੇ ਪਰਪਜ਼ ਲਈ ਕੰਮ ਕਰਨਾ, ਉਹ ਜੂਨ ਦੇ ਮਹੀਨੇ ਬੱਚਾ ਨਾ ਪਾਓ, ਤੁਸੀਂ ਲੇਟ ਹੋ ਚੁੱਕੇ ਹੋਗੇ। ਕਿਉਂ ਲੇਟ ਹੋ ਚੁੱਕੇ ਹੋ, ਕੀ ਇਹਦੇ ਨੁਕਸਾਨ ਹੋ ਸਕਦੇ ਨੇ, ਉਹ ਮੈਂ ਤੁਹਾਨੂੰ ਦੱਸਣ ਲੱਗਿਆ ਗਾ। ਜਿਹੜਾ ਜੂਨ ਦੇ ਮਹੀਨੇ ਦੋਸਤੋ ਬੱਚਾ ਪਾਇਆ ਹੋਊਗਾ, ਉਹ ਬੱਚਾ ਤਕਰੀਬਨ ਪੰਜ ਮਹੀਨੇ ਬਾਅਦ ਜਿਹੜਾ ਆਂਡੇ ਤੇ ਆਊਗਾ। ਕਿਸੇ ਵੀ ਮਹੀਨੇ ਤੁਸੀਂ ਬੱਚਾ ਪਾਉਣੇ ਤਾਂ ਪੰਜ ਮਹੀਨੇ ਉਹ ਆਂਡੇ ਤੇ ਆਉਣ ਲਈ ਲੈਂਦਾ ਗਾ। ਹੁਣ ਤੁਸੀਂ ਜੂਨ ਦੇ ਮਹੀਨੇ ਬੱਚਾ ਪਾ ਲਿਆ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਉਹਨੇ ਆਂਡੇ ਤੇ ਨਵੰਬਰ ਦੇ ਮਹੀਨੇ 'ਚ ਆਉਣਾ ਗਾ। ਨਵੰਬਰ ਦੇ ਮਹੀਨੇ ਜਦੋਂ ਉਹ ਆਂਡੇ ਤੇ ਆ ਗਈ ਮੁਰਗੀ, ਉਹ ਮੁਰਗੀ ਨੇ ਤਕਰੀਬਨ ਮਹੀਨਾ ਵੀਹ ਦਿਨ ਜਿਹੜਾ ਘੱਟ ਰੇਸ਼ੋ 'ਚ ਆਂਡੇ ਦੇਣੇ ਆ। ਘੱਟ ਰੇਸ਼ੋ 'ਚ ਕਹਿਣ ਤੋਂ ਭਾਵ ਕਿ ਘੱਟ ਆਂਡੇ ਦੇਣੇ ਆ। ਜਦੋਂ ਅਕਤੂਬਰ ਨਵੰਬਰ ਦੇ ਮਹੀਨੇ ਆਂਡੇ ਦੀ ਬਹੁਤ ਜ਼ਿਆਦਾ ਸੇਲ ਹੁੰਦੀ ਆ ਤੇ ਮੰਗ ਵੀ ਬਹੁਤ ਜ਼ਿਆਦਾ ਹੁੰਦੀ ਆ। ਜੇਕਰ ਆਪਾਂ ਸਰਦੀ ਤੋਂ ਪਹਿਲਾਂ ਪਹਿਲਾਂ ਜਿਹੜੀ ਆਪਣੀ ਮੁਰਗੀ ਆਂਡੇ ਤੇ ਆਊਗੀ, ਆਪਣੀ ਮਾਰਕੀਟ ਉਨੀ ਵਧੀਆ ਸੈੱਟ ਹੋ ਜੂਗੀ, ਕਿਉਂਕਿ ਲੋਕਾਂ ਨੂੰ ਪਤਾ ਲੱਗ ਜਾਂਦਾ ਗਾ ਕਿ ਇਹਨਾਂ ਦੇ ਮੁਰਗੀਆਂ ਰੱਖੀਆਂ ਹੋਈਆਂ ਨੇ ਜਾਂ ਇਹਨਾਂ ਦਾ ਫਾਰਮ ਆ ਤੇ ਇੱਥੋਂ ਆਂਡੇ ਮਿਲਦੇ ਨੇ। ਜੇਕਰ ਆਪਾਂ ਜੂਨ ਦੇ ਮਹੀਨੇ ਬੱਚੇ ਪਾਉਂਦੇ ਆਂਗੇ ਤਾਂ ਉਹ ਮੁਰਗੀ ਜਿਹੜੀ ਕਾਫੀ ਜ਼ਿਆਦਾ ਲੇਟ ਆਂਡੇ ਤੇ ਆਊਗੀ, ਉਹ ਨਵੰਬਰ ਦੇ ਮਹੀਨੇ ਤੱਕ ਜਿਹੜੀ ਆਂਡੇ ਤੇ ਆਊਗੀ। ਨਵੰਬਰ 'ਚ ਵਧੀਆ ਕਾਫੀ ਜ਼ਿਆਦਾ ਠੰਡ ਹੋ ਜਾਂਦੀ ਆ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਉਹ ਲਗਭਗ ਵੀਹ ਤੋਂ ਪੱਚੀ ਦਿਨ ਜਾਂ ਮਹੀਨਾ ਲਗਾ ਲਓ, ਉਹ ਘੱਟ ਰੇਸ਼ੋ 'ਚ ਆਂਡੇ ਦਿੰਦੀ ਆ ਤੇ ਜਿਹੜਾ ਆਂਡੇ ਦਾ ਸਾਈਜ਼ ਵੀ ਬਹੁਤ ਜ਼ਿਆਦਾ ਛੋਟਾ ਹੁੰਦਾ। ਇਸ ਨਾਲ ਆਪਣੀ ਜਿਹੜੀ ਆਂਡਾ ਜਿਹੜਾ ਮੁਰਗੀ ਲੇਟ ਦਊਗੀ ਤੇ ਜਿਹੜੀ ਆਪਣੀ ਪ੍ਰੋਫਿਟ ਆ ਜਾਂ ਆਪਣਾ ਜਿਹੜਾ ਇਨਕਮ ਆ ਉਹ ਲੇਟ ਸਟਾਰਟ ਹੋਊਗੀ। ਇਸ ਦੇ ਉਲਟ ਜੇਕਰ ਤੁਸੀਂ ਮਾਰਚ, ਅਪ੍ਰੈਲ ਜਾਂ ਮਈ ਦੇ ਅੱਧ 'ਚ ਤੁਸੀਂ ਬੱਚੇ ਪਾਉਂਦੇ ਹੋ ਤਾਂ ਉਹ ਤਕਰੀਬਨ ਅਕਤੂਬਰ 'ਚ ਜਿਹੜਾ ਉਹ ਬੱਚਾ ਜਦੋਂ ਉਹ ਮੁਰਗੀ ਵੱਡੀ ਹੋ ਗਈ ਉਹ ਆਂਡੇ ਤੇ ਆ ਜੂਗੀ। ਅਕਤੂਬਰ 'ਚ ਆਂਡੇ ਤੇ ਆ ਗਈ, ਸੋ ਆਪਣੀ ਜਦੋਂ ਪੂਰਾ ਸਿਆਲ ਹੋਣਾ, ਪੂਰੀ ਠੰਡ ਹੋਣੀ ਆ, ਆਪਣੀ ਉਦੋਂ ਤੱਕ ਵਧੀਆ ਮਾਰਕੀਟਿੰਗ ਬਣ ਜੂਗੀ, ਵਧੀਆ ਜਿਹੜਾ ਮੁਰਗੀ ਦਾ ਆਂਡਾ ਉਹ ਸੇਲ ਹੋਣ ਲੱਗ ਜੂਗਾ ਤੇ ਅੱਗੇ ਜਾ ਕੇ ਆਪਾਂ ਨੂੰ ਰੇਟ ਵੀ ਉਹਦਾ ਬਹੁਤ ਵਧੀਆ ਮਿਲੂਗਾ। ਜੇਕਰ ਲੇਟ ਸਟਾਰਟ ਕਰੂਗੀ ਮੁਰਗੀ ਤਾਂ ਆਪਣੀ ਮਾਰਕੀਟ ਬਣਨ 'ਚ ਟਾਈਮ ਕਾਫੀ ਲੱਗ ਜੂਗਾ।
ਦੂਸਰੀ ਗੱਲ, ਜੂਨ 'ਚ ਜੂਨ ਮਹੀਨੇ 'ਚ ਬੱਚੇ ਪਾਉਣ ਦੇ ਨੁਕਸਾਨ, ਜਿਹੜੀ ਦੂਸਰੀ ਗੱਲ ਆ, ਕੀ ਨੁਕਸਾਨ ਹੋ ਸਕਦੇ ਨੇ? ਜੂਨ ਦੇ ਮਹੀਨੇ ਦੋਸਤੋ ਟੈਂਪਰੇਚਰ ਬਹੁਤ ਜ਼ਿਆਦਾ ਹੁੰਦਾ ਗਾ। ਜਿਹੜੇ ਮਾਰਚ ਅਪ੍ਰੈਲ ਮਹੀਨੇ ਕਿਉਂ ਸਹੀ ਗਿਣੇ ਗਏ ਨੇ? ਕਿਉਂਕਿ ਉਹਨਾਂ 'ਚ ਟੈਂਪਰੇਚਰ ਵੀ ਬਿਲਕੁਲ ਸਹੀ ਹੁੰਦਾ, ਆਪਾਂ ਨੂੰ ਚਲੋ ਥੋੜ੍ਹਾ ਬਹੁਤਾ ਮੇਨਟੇਨ ਕਰਨਾ ਪੈਂਦਾ, ਉਹ ਆਪਾਂ ਕਰ ਲੈਂਦੇ ਹਾਂ। ਪਰ ਜੂਨ ਦੇ ਮਹੀਨੇ 'ਚ ਜੇਕਰ ਆਪਾਂ ਗੱਲ ਕਰੀਏ ਤਾਂ ਉਸ ਸਮੇਂ ਬਹੁਤ ਜ਼ਿਆਦਾ ਗਰਮੀ ਹੁੰਦੀ ਆ ਅਤੇ ਉਦੋਂ ਬੱਚਾ ਜਿਹੜਾ ਚੂਚਾ ਮਰਨ ਦੇ ਵੀ ਚਾਂਸ ਕਾਫੀ ਜ਼ਿਆਦਾ ਵੱਧ ਜਾਂਦੇ ਨੇਗੇ। ਉਦੋਂ ਜਿਹੜੀ ਹੁੰਮਸ ਵੀ ਬਹੁਤ ਜ਼ਿਆਦਾ ਹੁੰਦੀ ਹੈਗੀ ਅਤੇ ਜਦੋਂ ਜੂਨ ਦੇ ਮਹੀਨੇ 'ਚ ਕਦੇ ਕਦੇ ਬਾਰਿਸ਼ ਹੁੰਦੀ ਆ, ਉਦੋਂ ਇੱਕਦਮ ਮੌਸਮ ਠੰਡਾ ਹੋ ਜਾਂਦਾ ਗਾ। ਸੋ ਉਦੋਂ ਗਰਮ ਸਰਦ ਹੋ ਕੇ ਬੱਚਾ ਮਰਨ ਦੇ ਵੀ ਬਹੁਤ ਜ਼ਿਆਦਾ ਚਾਂਸ ਹੁੰਦੇ ਨੇ। ਪਿਛਲੇ ਸੀਜ਼ਨ 'ਚ ਮੈਂ ਕੀ ਦੇਖਿਆ, ਕਈ ਵੀਰਾਂ ਨੇ ਕੀ ਕੀਤਾ ਸੀਗਾ, ਜੂਨ ਦੇ ਮਹੀਨੇ ਬੱਚੇ ਪਾ ਲਏ ਸੀਗੇ। ਸੋ ਜੂਨ ਦੇ ਮਹੀਨੇ 'ਚ ਉਹਨਾਂ ਦਾ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਹੋ ਗਿਆ ਸੀ। ਸੋ ਆਪਾਂ ਨੇ ਇਹ ਗੱਲ ਤੋਂ ਬਚਣਾ ਗਾ। ਜੇਕਰ ਟਾਈਮ ਸਿਰ ਜਿਹੜੀ ਮੁਰਗੀ ਆਂਡੇ ਤੇ ਨਾ ਆਈ, ਆਪਣਾ ਅੰਡਾ ਨਹੀਂ ਵਿਕਿਆ ਵਧੀਆ ਰੇਟ ਤੇ, ਤਾਂ ਆਪਾਂ ਨੂੰ ਫਾਇਦਾ ਕੀ ਹੋਊਗਾ? ਸੋ ਇਹ ਗੱਲਾਂ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਗਾ ਕਿ ਜਿਹੜਾ ਬੱਚਾ ਗਾ ਉਹ ਮਾਰਚ ਅਪ੍ਰੈਲ ਐਂਡ ਤੋਂ ਹੱਦ ਤੋਂ ਹੱਦ ਲਗਾ ਲਓ ਕਿ ਤੁਸੀਂ ਮਈ ਦੇ ਜਿਹੜੇ ਵਿਚਕਾਰ ਪੰਦਰਾਂ ਤੋਂ ਵੀਹ ਤਰੀਕ ਤੱਕ ਬੱਚਾ ਪਾ ਲਓ, ਇੱਦੋਂ ਲੇਟ ਨਾ ਹੋਵੋ, ਇੱਦੋਂ ਬੱਚਾ ਪਹਿਲਾਂ ਪਾ ਲਓ। ਇਹ ਬੱਚਾ ਪਾਇਆ ਹੋਇਆ ਤੁਹਾਡਾ ਸਹੀ ਸਮੇਂ ਤੇ ਆਂਡੇ ਤੇ ਆ ਜਾਊਗਾ ਅਤੇ ਆਂਡੇ ਵੀ ਵਧੀਆ ਸੇਲ ਹੋਣ ਲੱਗ ਜਾਣਗੇ। ਸੋ ਨਵੇਂ ਵੀਰ ਕੀ ਕਰਦੇ ਨੇ, ਇਹ ਗਲਤੀ ਕਰ ਬਹਿੰਦੇ ਨੇਗੇ। ਸੋ ਪਰ ਇਹ ਕਿਹਨਾਂ ਲਈ ਫਾਇਦੇਮੰਦ ਆ, ਹੁਣ ਆਪਾਂ ਇਹ ਵੀ ਗੱਲ ਕਰ ਲੈਂਦੇ ਹਾਂ ਕਿ ਜੂਨ ਦੇ ਮਹੀਨੇ ਬੱਚੇ ਪਾਏ ਕਿਹਨਾਂ ਲਈ ਫਾਇਦੇਮੰਦ ਨੇ। ਜਿਹੜੇ ਵੀਰਾਂ ਨੇ ਮੁਰਗੀਆਂ ਸੇਲ ਕਰਨੀਆਂ ਨੇ, ਮੁਰਗੀਆਂ ਪਾਲ ਕੇ ਮੁਰਗੀਆਂ ਵੱਡੀਆਂ ਕਰਕੇ ਜਿਨ੍ਹਾਂ ਨੇ ਸੇਲ ਕਰਨੀਆਂ ਨੇ, ਉਹਨਾਂ ਲਈ ਜੂਨ ਦੇ ਮਹੀਨੇ ਬੱਚੇ ਪਾਏ ਠੀਕ ਵੀ ਨੇ। ਕਿਉਂਕਿ ਕਈ ਵੀਰ ਕੀ ਕਰਦੇ ਨੇ, ਕਈ ਵੀਰਾਂ ਦੀ ਮੰਗ ਹੁੰਦੀ ਆ ਕਿ ਜਿਹੜੀ ਮੁਰਗੀ ਇੱਕ ਮਹੀਨੇ ਦੀ ਜਾਂ ਦੋ ਮਹੀਨੇ ਦੀ ਸਾਨੂੰ ਮੁਰਗੀ ਮਿਲ ਜੇ, ਸੋ ਅੱਗੇ ਜਾ ਕੇ ਉਹ ਮਹੀਨੇ ਡੇਢ ਮਹੀਨੇ ਦੋ ਮਹੀਨਿਆਂ ਬਾਅਦ ਉਹ ਆਂਡੇ ਤੇ ਆ ਜਾਂਦੀ ਹੈ। ਸੋ ਜਿਹੜੇ ਵੀਰਾਂ ਨੇ ਮੁਰਗੀ ਸੇਲ ਕਰਨੀ ਆ ਉਹਨਾਂ ਲਈ ਵਧੀਆ ਵੀ ਆ, ਪਰ ਜਿਹੜੇ ਵੀਰਾਂ ਨੇ ਆਂਡੇ ਪਰਪਜ਼ ਲਈ ਜਿਹੜਾ ਇਹ ਕੰਮ ਕਰਨਾ ਉਹ ਲੇਟ ਨਾ ਹੋਇਆ ਕਰੋ। ਅਗਲੇ ਸਾਲ ਤੋਂ ਤੁਸੀਂ ਟਾਈਮ ਤੇ ਜਿਹੜਾ ਬੱਚਾ ਪਾ ਲਓ। ਜੇਕਰ ਬੱਚਾ ਪਹਿਲਾਂ ਜਿਹੜੀ ਮੁਰਗੀ ਆਂਡੇ ਤੇ ਆ ਜੂਗੀ ਤਾਂ ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਇਸ ਦੇ ਉਲਟ ਜੇਕਰ ਲੇਟ ਆਂਡੇ ਤੇ ਆਊ ਤਾਂ ਆਪਣਾ ਨੁਕਸਾਨ ਹੀ ਨੁਕਸਾਨ ਆ, ਆਂਡਾ ਆਪਾਂ ਸਹੀ ਟਾਈਮ ਤੇ ਨਹੀਂ ਵੇਚ ਸਕਾਂਗੇ। ਇਹਦਾ ਆਂਡੇ ਦਾ ਜਿਹੜਾ ਵਧੀਆ ਸੀਜ਼ਨ ਆ, ਵਧੀਆ ਰੇਟ, ਉਹ ਤਿੰਨ ਚਾਰ ਮਹੀਨੇ ਪ੍ਰੋਪਰ ਪੂਰਾ ਵਧੀਆ ਰੇਟ ਮਿਲਦਾ ਹੈਗਾ। ਤੁਸੀਂ ਲਗਾ ਲਓ ਨਵੰ ਨਵੰਬਰ, ਦਸੰਬਰ, ਜਨਵਰੀ, ਫਰਵਰੀ, ਇਹ ਚਾਰ ਮਹੀਨੇ ਜਿਹੜਾ ਅੰਡੇ ਦਾ ਰੇਟ ਪੂਰਾ ਪੀਕ ਤੇ ਰਹਿੰਦਾ, ਮਤਲਬ ਕਿ ਪੂਰਾ ਹਾਈ ਰੇਟ ਰਹਿੰਦਾ ਹੈਗਾ, ਪੰਦਰਾਂ ਤੋਂ ਵੀਹ ਰੁਪਏ ਤੱਕ ਅੰਡਾ ਆਰਾਮ ਨਾਲ ਵਿਕਦਾ। ਸੋ ਇਸ ਤਰ੍ਹਾਂ ਤੁਸੀਂ ਟਾਈਮ ਤੇ ਜਿਹੜੀ ਮੁਰਗੀ ਪਾ ਕੇ, ਬੱਚਾ ਪਾ ਕੇ ਤੁਸੀਂ ਵਧੀਆ ਪ੍ਰੋਫਿਟ ਲੈ ਸਕਦੇ ਹੋ। ਇੱਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਕਮੈਂਟ ਕਰਕੇ ਇਹ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਵੀਡੀਓ ਕਿੱਥੋਂ ਦੇਖਦੇ ਹੋ। ਇੰਨੇ ਨਾਲ ਬੰਦੇ ਦਾ ਹੌਸਲਾ ਵੱਧ ਜਾਂਦਾ। ਵੀਡੀਓ ਨੂੰ ਆਪਣੇ ਦੋਸਤਾਂ 'ਚ ਸ਼ੇਅਰ ਕਰਿਆ ਕਰੋ ਤੇ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਵੀ ਦਬਾ ਦਿਆ ਕਰੋ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।